ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਏਐਸ Savera OTT। ਤੇ ਅੱਜ ਜਿਸ ਪੰਜਾਬੀ ਫਿਲਮ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਪੰਜਾਬੀ ਫਿਲਮ ਖੁਦ Amrinder Gill ਨੇ ਡਾਇਰੈਕਟ ਕੀਤੀ ਸੀ। ਜੀ ਹਾਂ, ਛੱਲਾ ਮੁੜ ਕੇ ਨਹੀਂ ਆਇਆ। ਇਹ ਫਿਲਮ OTT ਤੇ Chaupal ਤੇ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਜੇਕਰ ਅਸੀਂ ਗੱਲ ਕਰੀਏ ਇਸ ਫਿਲਮ ਦੀ ਸਟੋਰੀ ਦੀ, ਤਾਂ ਸਟੋਰੀ ਬਹੁਤ ਕਮਾਲ ਦੀ ਸੀ। ਜਦੋਂ ਇੱਕ ਨੌਜਵਾਨ ਕੰਮ ਦੀ ਭਾਲ ਦੇ ਵਿੱਚ ਪੈਸੇ ਕਮਾਉਣ ਲਈ ਬਾਹਰ ਜਾਂਦਾ ਹੈ ਤੇ ਉੱਥੇ ਜਾ ਕੇ ਉਹਨੂੰ ਕਿਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਉਸ ਫਿਲਮ ਦੇ ਵਿੱਚ ਦਿਖਾਇਆ ਗਿਆ ਸੀ। ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ 29 ਜੁਲਾਈ 2022 ਦੇ ਵਿੱਚ ਰਿਲੀਜ਼ ਹੋਈ ਸੀ ਤੇ ਹੁਣ ਇਹ ਫਿਲਮ OTT Chaupal ਤੇ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਜੇਕਰ ਗੱਲ ਕਰੀਏ ਮੇਨ ਲੀਡ ਦੀ, ਤਾਂ Amrinder Gill, ਕਰਮਜੀਤ ਅਨਮੋਲ, ਸਰਗੁਣ ਮਹਿਤਾ ਤੇ ਬੀਨੋ ਢਿੱਲੋਂ ਮੇਨ ਲੀਡ ਦੇ ਵਿੱਚ ਨਜ਼ਰ ਆਏ ਸਨ। ਤਾਂ ਇਸ ਫਿਲਮ ਨੂੰ ਖੁਦ Amrinder Gill ਨੇ ਡਾਇਰੈਕਟ ਕੀਤਾ ਸੀ। ਇਹ ਫਿਲਮ ਅੰਬਰਦੀਪ ਸਿੰਘ ਵੱਲੋਂ ਲਿਖੀ ਗਈ ਸੀ ਔਰ ਪ੍ਰੋਡਿਊਸ ਵੀ Amrinder Gill ਵੱਲੋਂ ਕੀਤੀ ਗਈ ਸੀ। ਸੋ ਜਿਨ੍ਹਾਂ ਨੇ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਬਹੁਤ ਜਲਦ ਹੁਣ OTT ਤੇ ਤੁਸੀਂ ਇਹ ਫਿਲਮ ਦੇਖ ਸਕਦੇ ਹੋ, ਛੱਲਾ ਮੁੜ ਕੇ ਨਹੀਂ ਆਇਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਏਐਸ Savera OTT। ਤੇ ਅੱਜ ਜਿਸ ਪੰਜਾਬੀ ਫਿਲਮ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਪੰਜਾਬੀ ਫਿਲਮ ਖੁਦ Amrinder Gill ਨੇ ਡਾਇਰੈਕਟ ਕੀਤੀ ਸੀ। ਜੀ ਹਾਂ, ਛੱਲਾ ਮੁੜ ਕੇ ਨਹੀਂ ਆਇਆ। ਇਹ ਫਿਲਮ OTT ਤੇ Chaupal ਤੇ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਜੇਕਰ ਅਸੀਂ ਗੱਲ ਕਰੀਏ ਇਸ ਫਿਲਮ ਦੀ ਸਟੋਰੀ ਦੀ, ਤਾਂ ਸਟੋਰੀ ਬਹੁਤ ਕਮਾਲ ਦੀ ਸੀ। ਜਦੋਂ ਇੱਕ ਨੌਜਵਾਨ ਕੰਮ ਦੀ ਭਾਲ ਦੇ ਵਿੱਚ ਪੈਸੇ ਕਮਾਉਣ ਲਈ ਬਾਹਰ ਜਾਂਦਾ ਹੈ ਤੇ ਉੱਥੇ ਜਾ ਕੇ ਉਹਨੂੰ ਕਿਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਉਸ ਫਿਲਮ ਦੇ ਵਿੱਚ ਦਿਖਾਇਆ ਗਿਆ ਸੀ। ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ 29 ਜੁਲਾਈ 2022 ਦੇ ਵਿੱਚ ਰਿਲੀਜ਼ ਹੋਈ ਸੀ ਤੇ ਹੁਣ ਇਹ ਫਿਲਮ OTT Chaupal ਤੇ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਜੇਕਰ ਗੱਲ ਕਰੀਏ ਮੇਨ ਲੀਡ ਦੀ, ਤਾਂ Amrinder Gill, ਕਰਮਜੀਤ ਅਨਮੋਲ, ਸਰਗੁਣ ਮਹਿਤਾ ਤੇ ਬੀਨੋ ਢਿੱਲੋਂ ਮੇਨ ਲੀਡ ਦੇ ਵਿੱਚ ਨਜ਼ਰ ਆਏ ਸਨ। ਤਾਂ ਇਸ ਫਿਲਮ ਨੂੰ ਖੁਦ Amrinder Gill ਨੇ ਡਾਇਰੈਕਟ ਕੀਤਾ ਸੀ। ਇਹ ਫਿਲਮ ਅੰਬਰਦੀਪ ਸਿੰਘ ਵੱਲੋਂ ਲਿਖੀ ਗਈ ਸੀ ਔਰ ਪ੍ਰੋਡਿਊਸ ਵੀ Amrinder Gill ਵੱਲੋਂ ਕੀਤੀ ਗਈ ਸੀ। ਸੋ ਜਿਨ੍ਹਾਂ ਨੇ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਬਹੁਤ ਜਲਦ ਹੁਣ OTT ਤੇ ਤੁਸੀਂ ਇਹ ਫਿਲਮ ਦੇਖ ਸਕਦੇ ਹੋ, ਛੱਲਾ ਮੁੜ ਕੇ ਨਹੀਂ ਆਇਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਏਐਸ Savera OTT। ਤੇ ਅੱਜ ਜਿਸ ਪੰਜਾਬੀ ਫਿਲਮ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਪੰਜਾਬੀ ਫਿਲਮ ਖੁਦ Amrinder Gill ਨੇ ਡਾਇਰੈਕਟ ਕੀਤੀ ਸੀ। ਜੀ ਹਾਂ, ਛੱਲਾ ਮੁੜ ਕੇ ਨਹੀਂ ਆਇਆ। ਇਹ ਫਿਲਮ OTT ਤੇ Chaupal ਤੇ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਜੇਕਰ ਅਸੀਂ ਗੱਲ ਕਰੀਏ ਇਸ ਫਿਲਮ ਦੀ ਸਟੋਰੀ ਦੀ, ਤਾਂ ਸਟੋਰੀ ਬਹੁਤ ਕਮਾਲ ਦੀ ਸੀ। ਜਦੋਂ ਇੱਕ ਨੌਜਵਾਨ ਕੰਮ ਦੀ ਭਾਲ ਦੇ ਵਿੱਚ ਪੈਸੇ ਕਮਾਉਣ ਲਈ ਬਾਹਰ ਜਾਂਦਾ ਹੈ ਤੇ ਉੱਥੇ ਜਾ ਕੇ ਉਹਨੂੰ ਕਿਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਉਸ ਫਿਲਮ ਦੇ ਵਿੱਚ ਦਿਖਾਇਆ ਗਿਆ ਸੀ। ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ 29 ਜੁਲਾਈ 2022 ਦੇ ਵਿੱਚ ਰਿਲੀਜ਼ ਹੋਈ ਸੀ ਤੇ ਹੁਣ ਇਹ ਫਿਲਮ OTT Chaupal ਤੇ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਜੇਕਰ ਗੱਲ ਕਰੀਏ ਮੇਨ ਲੀਡ ਦੀ, ਤਾਂ Amrinder Gill, ਕਰਮਜੀਤ ਅਨਮੋਲ, ਸਰਗੁਣ ਮਹਿਤਾ ਤੇ ਬੀਨੋ ਢਿੱਲੋਂ ਮੇਨ ਲੀਡ ਦੇ ਵਿੱਚ ਨਜ਼ਰ ਆਏ ਸਨ। ਤਾਂ ਇਸ ਫਿਲਮ ਨੂੰ ਖੁਦ Amrinder Gill ਨੇ ਡਾਇਰੈਕਟ ਕੀਤਾ ਸੀ। ਇਹ ਫਿਲਮ ਅੰਬਰਦੀਪ ਸਿੰਘ ਵੱਲੋਂ ਲਿਖੀ ਗਈ ਸੀ ਔਰ ਪ੍ਰੋਡਿਊਸ ਵੀ Amrinder Gill ਵੱਲੋਂ ਕੀਤੀ ਗਈ ਸੀ। ਸੋ ਜਿਨ੍ਹਾਂ ਨੇ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਬਹੁਤ ਜਲਦ ਹੁਣ OTT ਤੇ ਤੁਸੀਂ ਇਹ ਫਿਲਮ ਦੇਖ ਸਕਦੇ ਹੋ, ਛੱਲਾ ਮੁੜ ਕੇ ਨਹੀਂ ਆਇਆ।